ਦੱਸਿਆ ਕਿ ਪਿਛਲੇ ਪਿੰਡਾਂ ਤੋਂ ਜੋ ਸੂਚਨਾਵਾਂ ਆ ਰਹੀਆਂ ਕਿ ਪਾਣੀ ਹੋਰ ਪੱਧਰ ਉੱਚਾ ਹੋ ਸਕਦਾ ਹੈ, ਪਰ ਜੋ ਮੌਜੂਦਾ ਪਾਣੀ ਦਾ ਪੱਧਰ ਹੈ ਉਹ ਹੀ ਲੋਕਾਂ ਨੂੰ ਵਿਪਤਾ ਪਾਉਣ ਲਈ ਬਹੁਤ ਜ਼ਿਆਦਾ ਪ੍ਰਕੋਪ ਮਚਾ ਰਿਹਾ। ਤਾਂ
ਅਸੀਂ ਤਾਂ ਚਾਹੁੰਦੇ ਵੀ ਸਾਡਾ ਪਾਣੀ ਦਾ ਹੱਲ ਹੋਣਾ ਚਾਹੀਦਾ। ਸਾਨੂੰ ਰਾਤ ਨੂੰ ਖਤਰਾ।
ਠੀਕ ਆ।
ਕੋਈ ਕੁਛ ਨਹੀਂ ਕੀਤਾ, ਤੁਹਾਡੇ ਸਾਹਮਣੇ ਹੀ ਹੈ।
ਕੋਈ ਪ੍ਰਬੰਧ ਨਹੀਂ ਕੀਤਾ?
ਕੋਈ ਨਹੀਂ ਕੀਤਾ।
ਸਰਕਾਰ ਤਾਂ ਕਹਿੰਦੀ ਪਾਣੀ ਸਾਫ਼ ਕਰਤਾ ਤੁਹਾਡੇ ਪਿੰਡ ਦਾ।
ਲੈ ਕਰਤਾ, ਦੇਖ, ਕਹਿਣ ਦੀ ਗੱਲ ਹੈ, ਤੁਸੀਂ ਆਪ ਮੌਕਾ ਦੇਖ ਚੱਲੇ ਆ।
ਨਹੀਂ, ਅਫਸਰ ਕੋਈ ਆਇਆ ਨਹੀਂ?
ਨਾ, ਇੱਥੇ ਕੋਈ ਨਹੀਂ ਆਇਆ।
ਸਰਕਾਰ ਦੇ ਪ੍ਰਬੰਧ ਕਿੱਦਾਂ ਦੇ ਆ ਪਾਣੀ ਨੂੰ ਲੈ ਕੇ?
ਨਹੀਂ, ਹੁਣ ਸਰਕਾਰ ਦੇ ਪ੍ਰਬੰਧ ਹੁਣ ਦੇਖੋ ਪਿੰਡ ਦਾ।
ਦੇਖਿਆ ਜਾਵੇ ਕਿਆ ਹਾਲ ਹੈ। ਬੁਰਾ ਹਾਲ ਹੈ, ਤੂੜੀਆਂ ਭਿੱਜ ਗਈਆਂ, ਅੰਦਰ ਪਾਣੀ ਵੜੇ ਵੇ ਹੈ।
ਘਰਾਂ 'ਚ ਪਾਣੀ ਵੜ ਗਏ ਵੇ।
ਘਰਾਂ 'ਚ ਪਾਣੀ ਵੜ ਗਏ ਵੇ।
ਫਿਰ ਬਾਹਰ ਦਾ ਵੀ ਆ ਗਿਆ ਨਾ।
ਅੱਛਾ, ਕੀ ਚਾਹੁੰਦੇ ਕੀ ਤੁਸੀਂ?
ਅਸੀਂ ਚਾਹੁੰਦੇ ਜੇ ਦੇਖਿਆ ਜਾਵੇ ਸਾਨੂੰ ਇਹਨਾਂ ਦਾ ਹੋ ਜੇ ਕਿਤੇ, ਸਾਡੇ ਪਸ਼ੂ ਵੀ ਪਾਣੀ 'ਚ ਖੜੇ ਹੈ।
ਠੀਕ ਆ।
ਤੇ ਜਾਂ ਫਿਰ ਸਾਡੇ ਤੂੜੀਆਂ ਵਾਲੇ ਕਮਰੇ ਦੇ ਸਭ ਪਾਣੀ ਨਾਲ ਭਰੇ ਹੋਏ।
ਕਿੰਨੇ ਕੁ ਘਰ? ਇਹ ਤਸਵੀਰਾਂ ਨੇ ਪਿੰਡ ਪਾਹਲੇਵਾਲ ਦੀਆਂ। ਪਾਹਲੇਵਾਲ ਪਿੰਡ ਦੇ ਵਿੱਚ ਪਾਣੀ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਐਂਟਰ ਕੀਤਾ ਹੈ। ਇਹ ਪਾਹਲੇਵਾਲ ਦਾ ਟੀ ਪੁਆਇੰਟ ਆ। ਤਾਂ ਮੌਕੇ ਤੇ ਇੱਥੇ ਅਮਰਪ੍ਰੀਤ ਸਿੰਘ ਲਾਲੀ ਵੀ ਪਹੁੰਚੇ ਹੋਏ ਨੇ ਕਾਂਗਰਸ ਦੇ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਿੰਡ ਦੇ ਕੁਝ ਜ਼ਿੰਮੇਵਾਰ ਬੰਦਿਆਂ ਨਾਲ ਵੀ ਗੱਲਬਾਤ ਕਰਾਂਗੇ। ਗੜ੍ਹਸ਼ੰਕਰ ਦਾ ਪਿੰਡ ਪਾਹਲੇਵਾਲ, ਜਿੱਥੇ ਕਿ ਬਰਸਾਤੀ ਪਾਣੀ ਹੁਣ ਐਂਟਰ ਕਰ ਚੁੱਕਾ ਵਾ, ਤੇ ਮੇਰੇ ਨਾਲ ਨੇ ਅਮਰਪ੍ਰੀਤ ਲਾਲੀ ਜੀ, ਜੋ ਕਿ ਹਲਕਾ ਇੰਚਾਰਜ ਨੇ ਕਾਂਗਰਸ ਤੋਂ, ਤੇ ਉਹਨਾਂ ਦੇ ਨਾਲ ਹੀ ਪਿੰਡ ਦੇ ਹਰਮੇਸ਼ ਲਾਲ ਜੀ ਪਿੰਡ ਤੋਂ ਨੇ ਤੇ ਮੈਂਬਰ ਪੰਚਾਇਤ ਨੇ ਪਿੰਡ ਦੇ।
ਪੰਚਾਇਤ।
ਤੇ ਤੁਹਾਡਾ ਨਾਮ ਜੀ?
ਸ਼ਿਵਰਾਜ ਜੀ।
ਸ਼ਿਵਰਾਜ ਜੀ ਹੈ, ਇਹ ਵੀ ਪਿੰਡ ਪਾਹਲੇਵਾਲ ਤੋਂ। ਨਿਕਲੋ ਤਾਂ ਮੈਂ ਸ਼ਿਵਰਾਜ ਜੀ ਤੁਹਾਡੇ ਨਾਲ ਗੱਲ ਕਰਦਾ। ਤੇ ਮਤਲਬ ਕਿ ਇਹੋ ਜਿਹੇ ਹਾਲਾਤ ਕਿਉਂ ਬਣ ਜਾਂਦੇ? ਹਰ ਬਰਸਾਤ 'ਚ ਪਾਹਲੇਵਾਲ ਹੀ ਟਾਰਗੇਟ ਤੇ ਰਹਿੰਦਾ।
ਦੇਖੋ ਜੀ, ਸਾਡਾ ਤਾਂ ਸ਼ੁਰੂ ਤੋਂ ਪਿੰਡ ਇਹ ਹਾਲਾਤਾਂ 'ਚ ਆ। ਆਹ ਤੁਸੀਂ ਵਿੱਚ ਜਾ ਕੇ ਦੇਖੋ, ਗਲੀ ਦੇ ਵਿੱਚ ਬਹੁਤ ਬੁਰਾ ਹਾਲ ਆ। ਸਾਡੇ ਟੋਭੇ ਦਾ ਹੱਲ ਨਹੀਂ ਬਿਲਕੁਲ ਵੀ ਹੋ ਰਿਹਾ। ਪਹਿਲੀ ਤਾਂ ਗੱਲ ਇਹ, ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ, ਰਹਿ ਰਹੇ ਆ, ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ।
ਤੇ ਪਰ ਕਹਿੰਦੇ ਸੀਗੇ, ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਇਸ ਵਾਰ ਪਾਹਲੇਵਾਲ ਦਾ ਟੋਭੇ ਦੀ ਸਫਾਈ ਵੀ ਕੀਤੀ ਆ ਤੇ
ਸਫਾਈ ਜ਼ਰੂਰ ਕੀਤੀ, ਸਾਡੇ ਜਿਹੜੇ ਮਾਨਯੋਗ ਸਰਪੰਚ ਸਾਹਿਬ ਆ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ, ਪਰ ਪਾਣੀ ਦਾ ਨਿਕਾਸ ਨਹੀਂ ਹੈਗਾ। ਜਦੋਂ ਤੱਕ ਪਾਣੀ ਦਾ ਨਿਕਾਸੀ ਨਹੀਂ ਹੈਗੀ ਤੇ ਉਦੋਂ ਤੱਕ ਕੁਝ ਨਹੀਂ ਹੋ ਸਕਦਾ ਜੀ।
ਠੀਕ ਹੈ ਜੀ। ਮੈਂਬਰ ਪੰਚਾਇਤ ਪਿੰਡ ਪਾਹਲੇਵਾਲ ਤੋਂ ਹਰਮੇਸ਼ ਲਾਲ ਜੀ ਮੇਰੇ ਨਾਲ ਨੇ। ਤੇ ਪੰਚ ਸਾਹਿਬ, ਗੱਲ ਕੀ ਹੈ ਕਿ ਪਿੰਡ ਨੂੰ ਹਰ ਵਾਰ ਪਰੇਸ਼ਾਨੀ ਕਿਉਂ ਆਉਂਦੀ ਹੈ?
ਉਹ ਪਰੇਸ਼ਾਨੀ ਪਤਾ ਕੀ ਗੱਲ, ਪਾਣੀ ਦਾ ਨਿਕਾਸ ਨਾ ਹੋਣ ਕਰਕੇ ਪਰੇਸ਼ਾਨੀ ਆਉਂਦੀ ਹੈ ਜੀ। ਦੇਖੋ, ਪਾਣੀ ਦਾ ਨਿਕਾਸ ਨਹੀਂ ਹੁੰਦਾ ਕਿਤੇ। ਅੱਜ ਤਾਂ ਮੀਂਹ ਪਿਆ, 2-3 ਦਿਨ ਤੋਂ ਮੀਂਹ ਪਿਆ ਰਿਹਾ, ਪੈਣ ਤੋਂ ਬਾਵਜੂਦ ਤਾਂ ਬਰਸਾਤ ਆਇਆ, ਹੜ੍ਹ ਆਇਆ। ਨਹੀਂ, ਪਹਿਲਾਂ ਤਾਂ 3-4 ਸਾਲ ਤੋਂ ਪਹਿਲਾਂ ਹੜ੍ਹ ਨਹੀਂ ਕੋਈ ਆਇਆ।
ਠੀਕ ਹੈ ਜੀ। ਪਰ ਪਿਛਲੇ 2-3 ਸਾਲਾਂ ਤੋਂ ਮਤਲਬ ਲੋਕਾਂ ਦਾ ਬਚਾਅ ਰਿਹਾ, ਤੁਸੀਂ ਇਹ ਕਹਿਣਾ ਚਾਹੁੰਦੇ ਆ?
ਬਚਾ ਰਿਹਾ, ਬਚਾ ਰਿਹਾ, ਹਾਂ ਜੀ। ਉਹ ਬਸ ਇਹਦੇ ਵਿੱਚ ਪਾਣੀ ਮਤਲਬ ਟੋਭੇ ਦੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ।
ਟੋਭੇ ਦੇ ਨਿਕਾਸ ਤੇ ਪਾਣੀ ਨਾਲ।
ਹਾਂ, ਇਹਦਾ ਨਿਕਾਸ।
ਹੁਣ ਇਹਦਾ ਕੀ ਹੱਲ ਸੋਚਦੇ ਹੋ?
ਇਹਦਾ ਹੱਲ ਤਾਂ ਅਸੀਂ ਇਹੀ ਸੋਚਦੇ ਵੀ ਕੋਈ ਨਾ ਕਿਤੇ ਨਾ ਕਿਤੇ ਕੋਈ ਸੀਵਰੇਜ ਪਾਇਆ ਜਾਵੇ ਜਾਂ ਕੋਈ ਹੋਰ ਕੰਮ ਕੀਤਾ ਜਾਵੇ ਇਹ।
ਸੋ ਮੈਂਬਰ ਪੰਚਾਇਤ ਉਹਨਾਂ ਦਾ ਕਹਿਣਾ ਨਾ ਕਿ ਪਿੰਡ ਦੀ ਜਿਹੜੀ ਹੈਗੀ ਆ, ਜੇ ਸੀਵਰੇਜ ਦੀ ਵਿਵਸਥਾ ਕਰਤੀ ਜਾਵੇ ਤਾਂ ਹੱਲ ਹੋ ਸਕਦਾ। ਮੇਰੇ ਨਾਲ ਨੇ ਅਮਰਪ੍ਰੀਤ ਲਾਲੀ ਜੀ, ਜਿਹੜੀ ਕਿ ਹਲਕਾ ਇੰਚਾਰਜ ਨੇ ਕਾਂਗਰਸ ਦੇ, ਤੇ ਅੱਜ ਕਈ ਪਿੰਡਾਂ ਵਿੱਚ ਇਹਨਾਂ ਨੇ ਦੌਰਾ ਕੀਤਾ ਤੇ ਇਹਨਾਂ ਤੋਂ ਵੀ ਜਾਣਦੇ ਹਾਂ ਕਿ ਵੀ ਪਾਹਲੇਵਾਲ ਦੀ ਸਮੱਸਿਆ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪਾਹਲੇਵਾਲ ਦੀ ਸਮੱਸਿਆ ਤੁਹਾਡੇ ਸਾਹਮਣੇ ਆ ਜੀ, ਪਿੰਡ ਵਾਲੇ ਇਕੱਠੇ ਆ ਸਾਰੇ, ਮੇਰੇ ਤੋਂ ਬਿਹਤਰ ਤਾਂ ਇਹ ਤੁਹਾਨੂੰ ਦੱਸ ਰਹੇ ਆ ਭਈ ਘਰਾਂ 'ਚ ਪਾਣੀ ਵੜ ਗਿਆ। ਔਰ ਪਾਹਲੇਵਾਲ ਦੀ ਛੱਪੜ ਦੀ ਸਮੱਸਿਆ ਤਾਂ ਬੜੇ ਲੰਬੇ ਸਮੇਂ ਤੋਂ ਸੁਣਦੇ ਆ ਜੀ, ਤੇ ਆ ਮੌਜੂਦਾ ਸਰਕਾਰ ਨੇ ਦਾਅਵੇ ਵੀ ਬੜੇ ਕੀਤੇ, ਤੇ ਆ ਦਾਅਵਿਆਂ ਦੀ ਪੋਲ ਆ ਪਾਣੀ ਨੇ ਖੋਲ੍ਹ ਦਿੱਤੀ ਆ। ਤੇ ਉਸ ਤੋਂ ਵੀ ਦੁੱਖ ਵਾਲੀ ਗੱਲ ਜਿਹੜੀ ਆ,
ਜਿਹੜੇ ਪਾਹਲੇਵਾਲ ਦੀ, ਸੋ ਮੇਰੇ ਨਾਲ ਸ਼ਮਸ਼ੇਰ ਜੀ ਪਿੰਡ ਪਾਹਲੇਵਾਲ ਤੋਂ ਮੋਹਤਬਰ ਵਿਅਕਤੀ ਨੇ, ਇਹਨਾਂ ਦੇ ਘਰੋਂ ਭਰਜਾਈ ਵੀ ਸਾਡੇ ਉਹ ਮੈਂਬਰ ਪੰਚਾਇਤ ਨੇ ਤੇ ਪਿੰਡ ਦੀ ਸਮੱਸਿਆ ਨੂੰ ਇਹ ਵੀ ਬਿਹਤਰ ਤਰੀਕੇ ਦੱਸ ਸਕਦੇ ਆ ਕਿ ਕਿਉਂ ਇਹ ਸਮੱਸਿਆ ਪੈਦਾ ਹੋ ਰਹੀ ਜੀ।
ਆਹੋ, ਉਧਰ ਨੂੰ ਹੋ ਜਾ।
ਸਮੱਸਿਆ ਦੇਖੋ ਜੀ, ਸਾਡੀ ਗੌਰਮੈਂਟ ਨੇ ਕਰੀ।
ਉਧਰ ਕੈਮਰੇ ਵੱਲ ਦੇਖੋ ਜੀ। ਹਾਂਜੀ।
ਗੌਰਮੈਂਟ ਤਾਂ ਹਰੇਕ ਸਾਲ ਆ ਕੇ ਬੁੱਚੀਆਂ ਪਾ ਕੇ ਚੱਲ ਜਾਂਦੇ ਆ।
ਠੀਕ ਹੈ ਜੀ।
ਪਿੰਡ ਹੁਣ ਹਾਨੀ ਪਰ ਆਇਆ, ਮੈਨੂੰ ਰੁੜਕੀ ਤੋਂ ਹੁਣ ਫੋਨ ਆਇਆ।
ਠੀਕ ਹੈ ਜੀ।
15 ਮਿੰਟ ਹੋਏ ਆ, ਕਹਿੰਦੇ ਤੁਸੀਂ 1 ਘੰਟਾ ਠਹਿਰੋ, ਜਿਹੜੀ ਪਿੰਡੇ ਚੱਕ ਲੈ ਜਾਣਾ ਪਾਣੀ ਨੇ।
ਓਕੇ।
ਅੱਛਾ ਜੀ।
ਇੰਨਾ ਪਾਣੀ ਪਿੱਛੋਂ ਆ ਰਿਹਾ।
ਮਤਲਬ ਪਿਛਲੇ ਪਿੰਡਾਂ ਤੋਂ ਸੁਨੇਹੇ ਆ ਰਹੇ ਆ ਕਿ ਆਪਣਾ ਬਚਾਅ ਕਰ ਲਓ।
ਬਚਾਅ ਕਰ ਲਓ।
ਜਿੰਨਾ ਬਚਾਅ ਕਰ ਸਕਦੇ ਆ।
ਜਿਹੜੇ ਹੁਣ ਇਹ ਘਰ ਨਹੀਂ ਬੈਠੇ ਨੇ ਮਰੀਖ ਉਹਨਾਂ ਦੇ, ਉਹ ਮੈਂ ਜਨਾਨੀ ਨੂੰ ਦੱਸਿਆ, ਮੈਂ ਕਿਹਾ ਥੈਲੇ ਲੈ ਲਓ ਹੁਣ ਹੁਣ ਸੀਮਿੰਟ ਦੇ, ਤੁਸੀਂ ਭਰ ਕੇ ਮਿੱਟੀ ਦੇ ਤੁਸੀਂ ਆਪਣੇ ਘਰਾਂ ਮੂਹਰੇ ਲਾ ਲਓ ਹੁਣ ਹੁਣ, ਇਹ ਪਾਣੀ ਸੜ ਕੇ ਉੱਥੇ ਨੂੰ ਜਾਣਾ ਸਾਰਾ ਹੀ।
ਸੋ ਮੈਂ ਦੱਸਿਆ ਕਿ ਪਿਛਲੇ ਪਿੰਡਾਂ ਤੋਂ ਜੋ ਸੂਚਨਾਵਾਂ ਆ ਰਹੀਆਂ ਕਿ ਪਾਣੀ ਹੋਰ ਪੱਧਰ ਉੱਚਾ ਹੋ ਸਕਦਾ, ਪਰ ਜੋ ਮੌਜੂਦਾ ਪਾਣੀ ਦਾ ਪੱਧਰ ਹੈ ਉਹ ਹੀ ਲੋਕਾਂ ਨੂੰ ਵਿਪਤਾ ਪਾਉਣ ਲਈ ਬਹੁਤ ਜ਼ਿਆਦਾ ਪ੍ਰਕੋਪ ਮਚਾ ਰਿਹਾ। ਤਾਂ ਮੈਂ ਗੱਲਬਾਤ ਕਰ ਰਿਹਾ ਸੀ ਲਾਲੀ ਬਾਈ ਨਾਲ। ਤਾਂ ਲਾਲੀ ਜੀ, ਆਪਣੀ ਮਤਲਬ ਕੀ ਇਹਦਾ ਹੱਲ ਕੀ ਸੋਚਦੇ ਹੋ, ਕਿਉਂ ਨਹੀਂ ਮਸਲਾ ਹੱਲ ਹੋ ਰਿਹਾ?
ਦੇਖੋ, ਹੱਲ ਤਾਂ ਹੁਣ ਇਹ ਆ ਭਈ ਇੱਕ ਤਾਂ ਪਾਣੀ ਇੱਥੇ ਜਿਹੜਾ ਇੱਥੇ ਦੇ ਪਿੰਡ ਦੀ ਸਮੱਸਿਆ ਆ, ਉਹ ਇੱਥੇ ਦਾ ਜਿਹੜਾ ਛੱਪੜ ਦਾ ਪਾਣੀ ਆ।
ਠੀਕ ਹੈ ਜੀ।
ਉਹਦੇ ਨਾਲ ਰਲ ਗਿਆ ਮੀਂਹ ਦਾ ਪਾਣੀ ਤੇ ਪਿੱਛੇ ਜਿਹੜੀਆਂ ਖੱਡਾਂ ਦਾ ਪਾਣੀ। ਜਿੱਦਾਂ ਪੰਚ ਸਾਹਿਬ ਨੇ ਦੱਸਿਆ ਵੀ ਰੁੜਕੀ ਵਾਲੇ ਇਹਨਾਂ ਨੂੰ ਫੋਨ ਕਰ ਰਹੇ ਭਈ ਆਪਣੇ ਪਿੰਡ ਦੀ ਤਿਆਰੀ ਰੱਖੋ, ਪਾਣੀ ਬਹੁਤ ਤੇਜ਼ੀ ਨਾਲ ਆ ਰਿਹਾ। ਸੋ ਆਉਣ ਵਾਲਾ ਸਮਾਂ ਤਾਂ ਹੋਰ ਵੀ ਡੇਂਜਰਸ ਆ, ਸੋ ਪਿੰਡ ਵਾਲਿਆਂ ਨੂੰ ਤਿਆਰੀ ਵੀ ਕਰਨੀ ਚਾਹੀਦੀ। ਸਗੋਂ ਪੰਚ ਸਾਹਿਬ, ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਾਓ, ਲੋਕਾਂ ਨੂੰ ਇਹਤਿਆਤ ਵਰਤਣ ਲਈ ਕਹੋ। ਔਰ ਸਭ ਤੋਂ ਦੁੱਖ ਵਾਲੀ ਗੱਲ ਸ਼ੋਰੀ ਸਾਹਿਬ, ਤੁਸੀਂ ਇਹ ਦੇਖੋ ਵੀ ਇਹ ਪਿੰਡ ਤਕਰੀਬਨ ਤਕਰੀਬਨ ਨਗਰ ਕੌਂਸਲ ਚ ਆ ਗਿਆ। ਗੜ੍ਹਸ਼ੰਕਰ ਦਾ ਸਭ ਤੋਂ ਨੇੜੇ ਦਾ ਪਿੰਡ ਹੈ।
ਹਾਂ, ਬਿਲਕੁਲ ਹੱਦ ਹਦੂਦ ਦੇ ਨਾਲ ਹੀ ਹੈ ਜੀ।
ਹੱਦ ਹਦੂਦ ਦੇ ਨਾਲ ਆ ਤੇ ਆਉਣ ਵਾਲੇ ਸਾਲਾਂ 'ਚ ਇਹਨੇ ਨਗਰ ਕੌਂਸਲ ਚ ਆ ਜਾਣਾ, ਇੱਥੇ ਵਾਰਡ ਬਣ ਜਾਣੇ। ਤੇ ਆਹ ਸਾਡੇ ਗੜ੍ਹਸ਼ੰਕਰ ਦੇ ਹਾਲਾਤ ਆ ਜੀ। ਇਹ ਤੋਂ ਬਾਅਦ ਤਾਂ ਹੁਣ ਕੀ ਕਹਿਣਾ, ਕੋਈ ਗੱਲ ਰਹਿ ਗਈ ਜੀ ਕਹਿਣ ਵਾਲੀ? ਤੇ ਗੜ੍ਹਸ਼ੰਕਰ ਦਾ ਸਭ ਤੋਂ ਨੇੜਲਾ ਪਿੰਡ ਜਿਹੜਾ ਤਕਰੀਬਨ ਸ਼ਹਿਰ 'ਚ ਆ, ਉਹਦੀ ਆ ਤੁਸੀਂ ਆਪਣੇ ਕੈਮਰਾਮੈਨ ਨੂੰ ਕਹੋ ਫਿਰ ਹਾਲਾਤ ਦਿਖਾਣ ਤੇ ਪਿੰਡਾਂ ਦਾ ਕੀ ਹੋਵੇਗਾ ਜੀ, ਜੇ ਅਸੀਂ ਮੇਨ ਜਗ੍ਹਾ ਤੇ ਆ ਸਾਡੇ ਹਾਲਾਤ ਆ ਜੀ।
ਸੋ ਪਾਹਲੇਵਾਲ ਦੀ ਸਮੱਸਿਆ ਹੱਲ ਕਰਨ ਲਈ ਜਿਸ ਤਰ੍ਹਾਂ ਪੰਚ ਸਾਹਿਬ ਨੇ ਵੀ ਦੱਸਿਆ ਕਿ ਸੀਵਰੇਜ ਇੱਕਮਾਤਰ ਇੱਥੇ ਦਾ ਹੱਲ ਆ, ਤੇ ਜੇਕਰ ਸੀਵਰੇਜ ਰਾਹੀਂ ਇਸ ਪਿੰਡ ਦਾ ਪਾਣੀ ਔਰ ਜੋ ਬਰਸਾਤੀ ਪਾਣੀ ਆ ਉਸ ਨੂੰ ਨਿਕਾਸੀ ਬਣਾ ਦਿੱਤਾ ਜਾਵੇ ਤਾਂ ਲੋਕਾਂ ਦਾ ਕੁਝ ਭਲਾ ਹੋ ਸਕਦਾ, ਨਹੀਂ ਤਾਂ ਲੋਕਾਂ ਨੂੰ ਹਰ ਸਾਲ ਹਰ ਬਰਸਾਤ ਵਿੱਚ ਇਸੇ ਤਰ੍ਹਾਂ ਹੀ ਸਮੱਸਿਆ ਨਾਲ ਨਜਿੱਠਣਾ ਪਵੇਗਾ। ਧੰਨਵਾਦ, ਤੁਹਾਨੂੰ ਅਗਲੇ ਪਿੰਡਾਂ ਵਿੱਚ ਲਿਜਾ ਕੇ ਤੁਹਾਨੂੰ ਉਹਨਾਂ ਦੇ ਵੀ ਹਾਲਾਤ ਦਿਖਾਉਂਦੇ ਹਾਂ।